ਅੰਮ੍ਰਿਤਸਰ 'ਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਦੇਰ ਰਾਤ ਫਤਿਹ ਸਿੰਘ ਕਲੋਨੀ ਵਿੱਚ ਇੱਕ ਦੁਕਾਨ ਤੇ ਚੋਰੀ ਦੀ ਘਟਨਾ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਪੀੜਤ ਦੁਕਾਨਦਾਰ ਮੁਤਾਬਕ ਉਸ ਦੀ ਦੁਕਾਨ ਤੇ ਪਹਿਲਾਂ ਵੀ ਦੋ ਵਾਰ ਚੋਰੀ ਹੋ ਚੁੱਕੀ ਹੈ। ਸਵੇਰੇ ਚਾਰ ਵਜੇ ਦੇ ਕਰੀਬ ਦੋ ਨਕਾਬਪੋਸ਼ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਅੰਦਰੋਂ ਤੀਹ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਘਟਨਾ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ।
ਹਾਂਜੀ, ਅੱਜ ਫਤਿਹ ਸਿੰਘ ਕਲੋਨੀ ਜਿਹੜੀ ਦੁਕਾਨ ਦੇ ਵਿੱਚ ਚੋਰੀ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ ਤੇ ਉਹਦਾ ਕ- ਦੁਕਾਨਦਾਰ ਦਾ ਕਹਿਣਾ ਕਿ ਲਗਾਤਾਰ ਤੀਜੀ ਵਾਰੀ ਉਸ ਦੁਕਾਨ ਤੇ ਚੋਰੀ ਹੋਈ।
ਇਹ ਜੀ ਸਾਨੂੰ ਹੁਣ ਇਨ- ਇਹਨਾਂ ਨੇ ਦੱਸਿਆ ਮਹੱਲੇ ਵਾਲੇ, ਰਾਤ ਜਿਹੜੀ ਬੀਤੀ ਰਾਤ ਜਿਹੜੀ ਆ ਵੀ ਮਨੀ ਸਨ of Jasbir Singh, ਗਲੀ ਨੰਬਰ ਉਨੱਤੀ, ਫਤਿਹ ਸਿੰਘ ਕਲੋਨੀ, ਬੀਤੀ ਰਾਤ ਦੀ ਦੁਕਾਨ 'ਚ ਦੋ ਨੌਜਵਾਨ ਅਣਪਛਾਤਿਆਂ ਵੱਲੋਂ ਦੁਕਾਨ ਦਾ ਬਾਹਰ ਸ਼ਟਰ ਤੋੜ ਕੇ ਤੇ ਬਾਕੀ ਇਹਨਾਂ ਦਾ ਅਹ, ਜਿਹੜਾ ਵਾਚਿਆ ਗਿਆ ਉਹਦੇ ਵਿੱਚ ਕੋਈ ਸਮਾਨ ਤੇ ਇਹਨਾਂ ਦਾ ਚੋਰੀ ਨਹੀਂ ਹੋਇਆ, ਪਰ ਇਹਨਾਂ ਨੇ ਕਿਹਾ ਵੀ ਗੱਲੇ ਦੇ ਵਿੱਚੋਂ ਜਿਹੜੇ ਤੀਹ ਹਜ਼ਾਰ ਰੁਪਈਆ ਲੈ ਕੇ ਚਲੇ ਗਏ ਆ।
ਹੂੰ ਹੂੰ
ਇਸ ਸੰਬੰਧੀ ਜਿਹੜੀ ਆ ਐਫ ਆਈ ਆਰ ਅਣ ਅਣਪਛਾਤੇ ਤੇ ਦਰਜ ਕੀਤੀ ਜਾਏਗੀ ਤੇ ਕੈਮਰੇ ਖੰਗਾਲੇ ਆਉਣ ਜਾਣਗੇ ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਹੂੰ ਹੂੰ ਹਾਂ, ਲਗਾਤਾਰ ਤੀਜੀ ਵਾਰੀ ਚੋਰੀ ਹੋ ਰਹੀ ਹੈ ਇਲਾਕੇ ਦੇ ਵਿੱਚ। ਰਾਤ ਨੂੰ ਪੀਸੀਆਰ ਵੀ ਅ, ਉਹਨਾਂ ਦਾ ਕਹਿਣਾ ਕਿ ਨਹੀਂ ਆਉਂਦੀ, ਗਸ਼ਤ ਨਹੀਂ ਵ- ਹੁੰਦੀ ਹੈਗੀ, ਤਾਂ ਜਿਹੜੇ ਚੋਰਾਂ ਨੂੰ, ਕਿਉਂਕਿ ਇਲਾਕੇ ਦੇ ਵਿੱਚ ਹੋਰ ਵੀ ਕਾਫੀ ਚੋਰੀਆਂ ਪਿਛਲੇ ਸਮੇਂ 'ਚ ਹੋਈਆਂ ਨੇ, ਅ, ਲਗਾਤਾਰ ਜਿਹੜੇ ਵਾਧਾ ਹੁੰਦਾ ਜਾ ਰਿਹਾ।
ਵੇਖੋ ਜੀ, ਜਿਹੜੀ ਸਾਡੀ ਚੌਂਕੀ ਵੱਲੋਂ ਜਿਹੜੀ ਡੇਲੀ ਗਸ਼ਤ ਚੱਲਦੀ ਹੈ, ਇਲਾਕਾ ਵੀ ਸਾਡੇ ਕੋਲ ਕਾਫੀ ਹੈ, ਅਸੀਂ ਰਾਤ ਬਰਾਤ ਹੂਟਰ ਵੀ ਮਾਰਦੇ ਹਾਂ ਤੇ ਸਾਰੇ ਇਲਾਕੇ 'ਚ ਗਸ਼ਤ ਵੀ ਕਰਦੇ ਹਾਂ।
ਸੋ ਦੁਕਾਨਦਾਰ ਦਾ ਕਹਿਣਾ ਹੈ ਕਿ ਉਹਦਾ ਸਮਾਨ ਤਾਂ ਫਿਰ ਵੀ ਬਚਾਅ ਹੋ ਗਿਆ ਮਾਲਕ ਦੇ ਕਹਿਣ ਤੇ, ਪਰ ਪੁਲਿਸ ਨੂੰ ਕੰਪਲੇਂਟ ਕੀਤੀ ਗਈ, ਲਗਾਤਾਰ ਇੱਕ ਘੰਟੇ ਬਾਅਦ ਜਿਹੜੇ ਕਿ ਪੁਲਿਸ ਪਹੁੰਚੀ ਹੈ।
ਨਹੀਂ ਜੀ ਨਹੀਂ, ਅਸੀਂ ਜਦੋਂ ਜਦੋਂ ਸਾਨੂੰ ਫੋਨ ਗਿਆ ਅਸੀਂ ਉਸੇ ਵੇਲੇ ਆ ਗਏ ਹਾਂ ਜੀ, ਬਿਲਕੁਲ ਦੇਰੀ ਨਹੀਂ ਕੀਤੀ ਜਾਂਦੀ।
ਹੁਣ ਸੀਸੀਟੀਵੀ ਮਿਲੀ ਹੈ ਤੁਹਾਨੂੰ ਕੋਈ?
ਆਹ ਜੇ ਸਾਹਮਣੇ ਸੀਸੀਟੀਵੀ ਆ, ਉਹਦੇ 'ਚ ਦੋ ਨੌਜਵਾਨ ਆਉਂਦੇ ਨੇ, ਮੂੰਹ ਬੱਧੇ ਹੋਏ ਉਹਨਾਂ ਨੇ, ਤੇ ਉਹ ਜਿਹੜਾ ਇਹਨਾਂ ਦਾ ਦੁਕਾਨ ਦਾ ਸ਼ਟਰ ਖੋਲ ਕੇ ਅੰਦਰ ਵੜਦੇ ਆ, ਪਰ ਇਹਨਾਂ ਦਾ ਸਮਾਨ ਕੋਈ ਨਹੀਂ ਗਿਆ। ਬਾਕੀ ਇਹਨਾਂ ਕਿਹਾ ਵੀ ਅੰਦਰ ਵੜ ਕੇ ਜਿਹੜਾ ਤੀਹ ਹਜ਼ਾਰ ਰੁਪਈਆ ਸਾਡਾ ਚੋਰੀ ਕਰ ਲੈ ਕਰਕੇ ਲੈ ਗਏ। ਉਹ ਇਸ ਬਾਰੇ ਜਲਦੀ ਤੋਂ ਜਲਦੀ ਇਹਨਾਂ ਸੀਸੀਟੀਵੀ ਵੇਖ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮਨੀ ਸਿੰਘ ਭਾਜੀ।
ਅਹ ਕਿਹੜਾ ਇਲਾਕਾ ਇਹ?
ਫਤਿਹ ਸਿੰਘ ਕਲੋਨੀ।
ਕੀ ਗੱਲਬਾਤ ਕੀ ਹੋਈ ਆ?
ਭਾਜੀ, ਲਗਾਤਾਰ ਇਹ ਤਿੰਨ ਵਾਰੀ ਚੋਰੀ ਹੁੰਦੀ ਹੈ ਇਸ ਦੁਕਾਨ ਤੇ। ਹੁਣ ਰਾਤੀ ਆਪਣੀ ਚੋਰੀ ਹੋਈ ਹੈ ਚਾਰ ਵਜੇ ਤੇ ਕੁਛ ਮਿੰਟ ਤੇ, ਤੇ ਪ੍ਰੋਪਰ ਸਾਰੀ ਤਿੰਨ ਵਾਰੀ ਇਹੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੈ ਕਿਸੇ ਗੱਲ ਦੀ ਵੀ। ਕਿੰਨਾ ਟਾਈਮ ਹੋ ਚੁੱਕਾ ਵਾ ਤੁਹਾਡੇ ਸਾਹਮਣੇ, ਹਜੇ ਤੱਕ ਕੋਈ ਵੀ ਨਹੀਂ ਆਇਆ ਜੇ।
ਅਹ ਪਹਿਲਾਂ ਜਦੋਂ ਚੋਰੀ ਹੋਈ ਸੀ ਉਦੋਂ ਕੀ ਚੋਰੀ ਕੀਤਾ, ਕਿੰਨੇ ਜਾਣੇ ਸੀ ਉਹ ਸੀਸੀਟੀਵੀ ਆਈ?
ਉਦੋਂ ਭਾਜੀ ਤਿੰਨ ਜਣੇ ਸੀ। ਉਸ ਤੋਂ ਬਾਅਦ ਹੋਈ ਹੈ ਚੋਰੀ, ਉਦੋਂ ਬੈਟਰੀ ਤੇ ਆਏ ਆ, ਉਦੋਂ ਪਾਪਾ ਜੀ ਇਕੱਲੇ ਸੀ ਦੁਕਾਨ ਤੇ, ਤੇ ਉਦੋਂ ਬੈਟਰੀ ਚੁੱਕ ਕੇ ਲੈ ਗਏ। ਹੁਣ ਦੋ ਜਣੇ ਰਾਤੀ ਆਏ ਆ, ਸਾਰਾ ਸਮਾਨ ਗੱਲਾ ਪ੍ਰੋਪਰ ਸਾਰਾ ਖੋਲ ਕੇ ਤੇ ਪੈਸੇ ਕੱਢ ਕੇ ਲੈ ਕੇ ਗਏ ਨੇ।
ਕਿੰਨੇ ਪੈਸੇ ਸੀ ਗੱਲੇ?
ਘੱਟੋ ਘੱਟ ਸਰ ਤੀਹ ਕੁ ਹਜ਼ਾਰ ਰੁਪਇਆ ਹੈਗਾ ਸੀ ਗੱਲੇ 'ਚ।
ਅਹ ਰਾਤ ਕਿੰਨੇ ਵਜੇ ਦਾ ਸਮਾਂ ਸੀ?
ਚਾਰ ਵਜੇ ਦਾ ਸਰ।
ਕਿੰਨੇ ਜਾਣੇ ਸੀ ਉਹ?
ਦੋ ਜਣੇ ਸੀ ਜੇ।
ਤੇ ਕੀ ਕੀ ਸਮਾਨ ਅੰਦਰ ਚੋਰੀ ਕੀਤਾ?
ਤੇ ਸਾਰੀ ਦੁਕਾਨ ਖਲੇਰੀ ਹੈ ਜੀ ਅੰਦਰੋਂ, ਪ੍ਰੋਪਰ ਸਮਾਨ ਕੱਢਿਆ ਸੀ ਬਾਹਰ।
ਹੂੰ
ਕੁਛ ਮਹੱਲੇਦਾਰਾਂ ਨੇ ਵੇਖ ਕੇ ਆਵਾਜ਼ਾਂ ਮਾਰੀਆਂ ਤੇ ਕੁਛ ਛੱਡਦੇ ਭੱਜੇ ਨੇ ਵੀਡੀਓ ਤੇ ਪਰ ਉੱਪਰ ਜਿਹੜੀ ਇਹਨਾਂ ਦੀ ਦੁਕਾਨ ਦੀ ਪੂਰਾ ਅੰਦਰੋਂ ਖਲੇਰਾ ਪਾਇਆ ਹੋਇਆ ਵਾ ਅੰਦਰੋਂ ਤੇ ਹਰ ਇੱਕ ਸਮਾਨ ਖਲੇਰੂ ਖਰੂ ਕੀਤਾ ਹੋਇਆ ਦੁਕਾਨ ਦੇ ਅੰਦਰ।
ਸੜਕ ਤੇ
ਤੇ ਇੰਨੀ ਆਪਾਂ ਵੇਖਦੇ ਪਏ ਆ ਦਿਲਵਦੀ ਲੋਕਾਂ ਚੋਰਾਂ ਦੀ ਹੋ ਗਈ ਹੈ ਤੇ ਇਹ ਹੁੰਦਾ ਕੀ ਪਿਆ ਵਾ ਇਸ ਇਲਾਕੇ 'ਚ? ਸੁਧਾਰ ਕਿਉਂ ਨਹੀਂ ਹੁੰਦਾ ਪਿਆ? ਤਿੰਨ ਵਾਰੀ ਵਾਰਦਾਤਾਂ ਹੋ ਚੁੱਕੀ। ਅੱਜ ਮੈਂ ਵਾਂ, ਕੱਲ੍ਹ ਨੂੰ ਕਿਸੇ ਹੋਰ ਕਿਸੇ ਨਾਲ ਵੀ ਹੋ ਸਕਦਾ। ਹੁੰਦੀਆਂ ਪਈਆਂ ਚੋਰੀਆਂ ਇਲਾਕੇ 'ਚ, ਹੁੰਦੀਆਂ ਪਈਆਂ। ਪ੍ਰਸ਼ਾਸਨ ਕਹਿੰਦੇ ਆ ਜੀ ਅਸੀਂ ਪੂਰੀ ਕ- ਕਰਦੇ ਪਏ ਆ, ਲੋਕਾਂ ਦੀ ਪੂਰੀ ਪ੍ਰਵੇਸ਼ ਕਰਦੇ ਪਏ। ਕੀ ਕਰਦੇ ਪਏ? ਕੁਝ ਵੀ ਨਹੀਂ ਕਰਦੇ ਪਏ।
ਕਿੰਨੇ ਪੈਸੇ ਚੋਰੀ ਹੋਏ ਤੁਹਾਡੇ?
ਤੀਹ ਹਜ਼ਾਰ ਰੁਪਈਆ ਜੀ।
ਤੇ
ਤਾਂ ਤੀਹ ਹਜ਼ਾਰ ਰੁਪਈਆ ਮਿਹਨਤ ਲਾਉਣ ਕਿੰਨੇ ਮਹੀਨੇ ਲੱਗ ਜਾਂਦੇ ਬੰਦੇ ਨੂੰ। ਇਹ ਕੋਈ ਐਸਾ ਵਾ ਕੋਈ ਦਸ ਰੁਪਈਏ ਜਾਂ ਵੀਹ ਰੁਪਈਏ ਹੈਗੇ ਨੇ, ਤੀਹ ਹਜ਼ਾਰ ਰੁਪਈਆ ਵਾ। ਬੰਦਾ ਮਿਹਨਤ ਕਰਦਾ ਮਰ ਜਾਂਦਾ ਸਾਰੀ ਦਿਹਾੜੀ, ਕੋਈ ਲੁੱਟ ਕੇ ਲੈ ਜਾਂਦਾ ਵਾ, ਕੁਝ ਵੀ ਹੋ ਜਾਂਦਾ ਵਾ। ਕੀ ਕਰੀਏ ਬੰਦਾ ਇਸ ਕਲੋਨੀ 'ਚ ਕੀ ਬਣੂਗਾ ਜੀ?
ਲਗਾਤਾਰ ਤੁਹਾਡੀ ਦੁਕਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ, ਹਾਲੇ ਤੱਕ ਫੜੇ ਨਹੀਂ ਗਏ?
ਸਰ- ਸਰ, ਕੁਝ ਵੀ ਨਹੀਂ ਪਤਾ ਲੱਗ ਰਿਹਾ ਸਰ, ਕੀ ਚੱਲ ਰਿਹਾ, ਕੁਝ ਵੀ ਨਹੀਂ ਪਤਾ ਲੱਗ ਰਿਹਾ ਸਰ। ਤਿੰਨ ਵਾਰੀ ਲਗਾਤਾਰ ਹੋਈ ਤਿੰਨ।
ਕੰਪਲੇਂਟ ਕਿਤਨ ਕਿੰਨਾ ਸਮਾਂ ਹੋ ਗਿਆ?
ਪੁਲਿਸ ਨੂੰ ਕੰਪਲੇਂਟ ਕੀਤੀ ਸਰ, ਇੱਕ ਘੰਟਾ ਹੋ ਗਿਆ ਉਹਨਾਂ ਨੂੰ।
ਹਜੇ ਤੱਕ ਨਹੀਂ ਆਈ?
ਹਜੇ ਤੱਕ ਨਹੀਂ ਆਈ ਪੁਲਿਸ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਗੱਲ ਹੈ, ਇਨਸਾਫ ਮਿਲਣਾ ਚਾਹੀਦਾ ਵਾ। ਕਿਸੇ ਨੂੰ ਤਿੰਨ ਵਾਰੀ ਅੱਗੋਂ ਫੇਰ ਕੁਝ ਹੋ ਸਕਦਾ ਵਾ। ਇਦਾਂ ਦੇ ਕੱਲ੍ਹ ਨੂੰ ਕੋਈ ਬੰਬ- ਬੰਬ ਵੀ ਰੱਖ ਜਾਏਗਾ ਮੇਰੀ ਦੁਕਾਨ ਤੇ, ਤੇ ਇਦਾਂ ਦਾ ਕੁਝ ਵੀ ਨਹੀਂ ਹੋ ਸਕਦਾ ਸਰ।